ਅੱਜ ਇਹ 10ਵਾਂ ਟੋਲ ਪਲਾਜ਼ਾ ਜਿਹੜਾ ਹੈ, ਉਹਨੂੰ ਅਸੀਂ ਲੋਕਾਂ ਲਈ ਫ੍ਰੀ ਕਰ ਰਹੇ ਹਾਂ। ਇਸ ਤੋਂ ਪਹਿਲਾਂ 9 ਕਰ ਚੁੱਕੇ ਹਾਂ। ਸੋ ਇਹ ਟੋਲ ਪਲਾਜ਼ਾ 10/11/2019 ਨੂੰ ਬੰਦ ਹੋ ਸਕਦਾ ਸੀ। ਪ੍ਰਗਟ ਸਿੰਘ ਜੀ ਕਹਿੰਦੇ ਤਾਂ ਵੈਸੇ ਹੀ ਖਤਮ ਹੋ ਜਾਣਾ ਸੀ, ਇਹਦੇ ਤੇ ਕੋਈ ਪਬਲਿਸਿਟੀ ਜਾਂ ਰਾਜਨੀਤੀ ਕਰਨ ਦੀ ਲੋੜ ਨਹੀਂ। ਇਹ ਇਦਾਂ ਖਤਮ ਨਹੀਂ ਹੋਣਾ ਸੀ। ਇਹਨਾਂ ਨੇ ਸਾਡੇ ਤੋਂ 436 ਦਿਨ ਮੰਗੇ ਸੀ। 436 ਦਿਨ ਹੋਰ ਵਧਾ ਦਿਓ, ਯਾਨੀ ਕਿ ਫਰਵਰੀ 2025 ਤੱਕ। 2019 ਚ ਇਹ ਟੋਲ ਪਲਾਜ਼ਾ ਦਾ ਐਗਰੀਮੈਂਟ ਬ੍ਰੀਚ ਕੀਤਾ ਇਹਨਾਂ ਨੇ, ਤਾਂ ਟਰਮੀਨੇਟ ਹੋ ਸਕਦਾ ਸੀ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਪ੍ਰਗਟ ਸਿੰਘ ਜੀ ਉਹਦੇ ਚ ਐਮਐਲਏ ਸੀ। ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਪ੍ਰਗਟ ਸਿੰਘ ਜੀ ਨੂੰ, ਕਿ ਅਲੀ ਬਾਬਾ ਨੂੰ ਪੁੱਛੋ ਕਿਉਂ ਨਹੀਂ ਕੀਤਾ ਉਹ, ਉਦੋਂ ਕਿਉਂ ਵਧਾਤਾ? 2019 ਤੋਂ 2022 ਤੱਕ ਸਾਡੀ ਗਵਰਨਮੈਂਟ ਆਈ, ਅਸੀਂ ਕਾਨੂੰਨੀ ਕਾਰਵਾਈਆਂ ਕੀਤੀਆਂ। ਕਾਨੂੰਨੀ ਕਾਰਵਾਈ ਮੁਤਾਬਕ ਅਸੀਂ ਕਿਹਾ ਬੰਦ ਕਰਨਾ ਹੈ। 60 ਦਿਨ ਦਾ ਨੋਟਿਸ ਦੇਣਾ ਪੈਂਦਾ ਜੀ, ਉਹ ਵੀ ਇੱਥੇ ਲਿਖਿਆ ਹੋਇਆ ਕਿ ਜੇ ਬੰਦ ਕਰਨਾ ਇਹ ਗਵਰਨਮੈਂਟ ਨੇ ਤਾਂ 60 ਦਿਨ ਪਹਿਲਾਂ ਦੱਸਣਾ ਪਊਗਾ। ਅਸੀਂ 60 ਦਿਨ ਦਾ ਨੋਟਿਸ ਦਿੱਤਾ ਤੇ 60 ਦਿਨ ਕਦੋਂ ਹੋਏ? ਕੱਲ ਰਾਤ 12 ਵਜੇ, 4 ਤਰੀਕ ਨੂੰ ਰਾਤ ਨੂੰ 12 ਵਜੇ 60 ਦਿਨ ਹੋਏ। ਆ 61ਵੇਂ ਦਿਨ ਮੈਂ ਤੁਹਾਡੇ ਕੋਲ ਬੈਠਾ। ਮੈਂ ਕੋਈ ਪਬਲਿਸਿਟੀ ਲੈਣ ਨਹੀਂ ਆਇਆ, ਮੈਨੂੰ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਅ ਨਹੀਂ, ਮੈਨੂੰ ਕੋਈ ਫੋਟੋਆਂ ਛਪਾਉਣ ਦਾ ਚਾਅ ਨਹੀਂ। ਇਹ ਕਾਂਗਰਸੀਆਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਕਾਂਗਰਸ ਨੇ ਆਪਣੇ ਮੈਨੀਫੈਸਟੋ 'ਚ ਕਿਹਾ ਸੀ ਕਿ ਜੇ ਅਸੀਂ ਆ ਕੇ ਟੋਲ ਪਲਾਜ਼ੇ ਬੰਦ ਕਰਾਂਗੇ। ਇਹ ਇਹਨਾਂ ਦੇ ਕੰਡੇ ਬੀਜੇ ਹੋਏ ਨੇ। ਜੇ ਇੱਥੇ ਸੁਖਬੀਰ ਬਾਦਲ ਜਾਂ ਅਲੀ ਬਾਬਾ ਹੁੰਦਾ, ਇੱਥੇ ਅਲੀ ਬਾਬਾ ਹੁੰਦਾ, 436 ਦਿਨ ਵਧਾ ਦਿੰਦੇ, ਬਲਕਿ ਕਹਿੰਦੇ 500 ਦਿਨ ਵਧਾਓ, 300 ਦਿਨ ਤੇ ਮੈਨੂੰ ਦੇ ਦਿਓ, 200 ਦਿਨ ਜਿਹੜਾ ਲੋਕਾਂ ਨੇ ਪੁੱਛਣਾ ਇੱਥੇ ਬਈ ਕਿੰਨੀ ਤਰੀਕ ਤੱਕ ਹੈ। ਸੋ ਇਹ ਗੱਲ ਕਹਿਣੀ ਕਿ ਇਹਦੀ ਮਿਆਦ ਖਤਮ ਹੋ ਰਹੀ ਸੀ, ਆਪੀ ਬੰਦ ਹੋ ਜਾਂਦਾ, ਨਹੀਂ ਹੋਣਾ ਸੀ ਆਪੀ ਬੰਦ। ਜੇ ਆਪੀ ਬੰਦ ਹੋ ਜਾਂਦਾ, ਅਸੀਂ 20 ਤਰੀਕ ਤੇ ਵੇਟ ਕਰਦੇ, 15 ਦਿਨ ਕਿਉਂ ਵਧਾਏ ਨੇ? ਕਿਉਂਕਿ ਅਸੀਂ ਲੀਗਲ ਪ੍ਰੋਸੈਸ ਦਾ 60ਵੇਂ ਦਿਨ ਇੱਥੇ ਆ ਗਏ। 4,61,000 ਇਹ ਹੋ ਗਿਆ ਟੋਟਲ। ਜਿਹੜੇ 10 ਬੰਦ ਕੀਤੇ ਨੇ, ਉਹਨਾਂ ਦਾ ਜੀ 44,43,000, ਯਾਨੀ ਕਿ 44.5 ਲੱਖ ਹਰ ਰੋਜ਼ ਪੰਜਾਬ ਦੇ ਲੋਕਾਂ ਦਾ ਬਚਣ ਲੱਗ ਗਿਆ ਜੀ ਅੱਜ ਤੋਂ। ਇਹ ਮੇਰਾ ਕੋਈ ਮਾਫੀਆ ਨਹੀਂ ਹੈਗਾ ਕਿ ਮੈਂ ਤਾਂ ਇਹ ਸੜਕ ਨੂੰ ਮੈਂ ਕਾਇਮ ਵੀ ਰੱਖੂੰਗਾ, ਸੜਕ ਵੀ ਨਹੀਂ ਟੁੱਟਣ ਦੇਣੀ ਅਸੀਂ, ਪਰ ਆਹ ਟੋਲ ਪਲਾਜ਼ੇ ਜਿਹੜੀ ਲੁੱਟ ਹੈ ਉਹ ਬੰਦ ਕਰਨੀ ਹੈ।